ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਲਾੜ ਮਹਿਮਾ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਨੇੜੇ ਗੋਨਿਆਣਾ ਮੰਡੀ ਦੇ ਹੈ। ਵੈਸੇ ਇਹਦੇ ਨੇੜ ਪਿੰਡ ਇੱਕ ਪਾਸੇ ਦਾਨ ਸਿੰਘ ਵਾਲਾ ਤੇ ਦੂਜੇ ਪਾਸੇ ਆਕਲੀਆ ਕਲਾਂ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਇਹ ਬਾਈ ਸ਼ੌਂਕ ਰੱਖਦਾ ਹੈ ਚੰਗੇ ਪਸ਼ੂਆਂ ਦਾ। ਅੱਜ ਦੀ ਵੀਡੀਓ ਚੈੱਕ ਕੇ ਮੱਝ ਬਾਈ ਨੇ ਵਿਕਾਊ ਕੀਤੀ ਹੈ, ਸਾਹਮਣੇ ਤੁਸੀਂ ਦੇਖ ਰਹੇ ਹੋ। ਥੋੜਾ ਜਿਹਾ ਮੈਨੂੰ ਇਹ ਲੱਗਾ ਵੀ ਡਰਦੀ ਹੈ, ਮੈਂ ਬਹੁਤਾ ਨੇੜੇ ਤਾਂ ਨਹੀਂ ਇਸ ਟਾਈਮ ਜਾ ਰਿਹਾ, ਪਰ ਸ਼ੁਰੂਆਤ 'ਚ ਹੀ ਦੱਸ ਦਿਆਂ ਦੋਸਤੋ ਵੀ ਇੱਕ ਤਾਂ ਇਹ ਬਹੁਤ ਚੰਗੇ ਦੁੱਧ ਵਾਲੀ ਮੱਝ ਹੈ। ਪਹਿਲੇ ਸੂਏ ਜਿੰਨਾ ਨੇ ਦੁੱਧ ਦਿੱਤਾ ਉਹਨਾਂ ਇਹ ਤਿਆਰ ਵੀ ਕਰ ਗਈ, ਕਿਉਂਕਿ ਸੂਈ ਨੂੰ ਅਜੇ ਦਿਨ ਥੋੜੇ ਹੀ ਹੋਏ ਆ। ਹਵਾਨਾ ਬੜਾ ਚੰਗਾ ਦੋਸਤੋ, ਤੁਸੀਂ ਦੇਖ ਹੀ ਸਕਦੇ ਹੋ, ਪਿਛਾਂਹ ਨੂੰ ਵੀ ਚੰਗਾ ਦਿਸਦਾ, ਅੱਗੇ ਨੂੰ ਵੀ ਚੰਗਾ ਹੈ, ਸਿੰਗ ਕੁੰਡਿਆਂ 'ਚ ਹੈ। ਤੇ ਇਹਦੀ ਪਿਛਲੇ ਸੂਏ ਦੀ ਕੱਟੀ ਵੀ ਸਾਹਮਣੇ ਦੇਖ ਲਓ, ਇਹ ਪਿਛਲੇ ਸੂਏ ਨੇ ਕੱਟੀ ਦਿੱਤੀ ਸੀ ਤੇ ਇਸ ਵਾਰ ਫੇਰ ਕਰਮ ਵਾਲੀ ਨੇ ਕੱਟੀ ਦੇਤੀ। ਇਹ ਵੀ ਬਿਲਕੁਲ ਇਸ ਝੋਟੀ ਦੀ ਕਾਪੀ ਲੱਗਦੀ ਹੈ, ਤੁਹਾਨੂੰ ਮੈਂ ਦਿਖਾਊਂਗਾ ਨੇੜੇ ਤੋਂ ਕੱਟੀ ਵੀ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਜਿਹਨੂੰ ਇਹ ਮੱਝ ਪਸੰਦ ਆ ਜੂਗੀ ਉਹ ਵੀਰ ਤਸੱਲੀ ਕਰ ਸਕਦਾ ਆ ਕਿ ਪਸ਼ੂ ਦੇਖਣਾ ਤੁਹਾਡਾ ਕੰਮ ਹੁੰਦਾ। ਕੋਸ਼ਿਸ਼ ਰਹੂਗੀ ਵੀ ਇਹਨੂੰ ਚੰਗੀ ਤਰ੍ਹਾਂ ਦਿਖਾ ਦਿਆਂ, ਪਰ ਜੇ ਡਰਦੀ ਰਹੀ ਤਾਂ ਫਿਰ ਹਵਾਨਾ ਜਦੋਂ ਆਸੇ-ਪਾਸੇ ਨੂੰ ਜਾਂਦੀ ਹੈ ਉਦੋਂ ਹੀ ਤੁਹਾਨੂੰ ਜੱਜਮੈਂਟ ਕਰਨੀ ਪੈਣੀ ਹੈ। ਤਾਜੀ ਸੂਈ ਹੈ, ਭਲੂਣ ਹਜੇ ਤੁਹਾਨੂੰ ਧੁੰਨੀ ਦੇ ਉੱਤੇ ਦਿਸਦੀ ਹੋਣੀ ਹੈ, ਕਿਉਂਕਿ ਭਲਾ ਕਈ ਵਾਰ ਪਸ਼ੂ ਥੋੜਾ ਲੰਬੀਆਂ ਲੈ ਜਾਂਦਾ। ਸੋ ਹਜੇ ਤੁਹਾਨੂੰ ਹਵਾਨੇ ਕੋਲੋਂ ਧੁੰਨੀ ਜਿਹੜੀ ਆਪਾਂ ਕਹਿ ਦਿੰਦੇ ਆ ਪਸ਼ੂ ਦੀ, ਉੱਥੇ ਤੁਹਾਨੂੰ ਭਲੂਣ ਦਿਸਦੀ ਹੋਣੀ ਹੈ। ਹਵਾਨਾ ਦੋਸਤੋ ਫੇਰ ਨੋਟ ਕਰੀ ਚੱਲੋ, ਤੋਰਾਂਗੇ ਤਾਂ ਕਈ ਵਾਰ ਪਸ਼ੂ ਡਰ ਜਾਂਦਾ। ਸੋ ਆਓ ਡਿਟੇਲ ਪਹਿਲਾਂ ਪੁੱਛੀਏ ਬਾਈ ਤੋਂ ਆਪਾਂ ਤੇ ਫਿਰ ਇਹਨੂੰ ਖੋਲ ਕੇ ਤੋਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ।
ਸਤਿ ਸ਼੍ਰੀ ਅਕਾਲ। ਨਾਮ ਬਾਈ ਮੇਰਾ ਜਸਪ੍ਰੀਤ ਸਿੰਘ ਹੈ ਜੀ।
ਜਸਪ੍ਰੀਤ ਬਾਈ, ਘਰ ਦੀ ਹੈ ਮੱਝ ਜਿਹੜੀ ਵਿੱਚ?
ਬਾਈ ਆਪਣੇ ਘਰ ਦੀ ਝੋਟੀ ਹੈ ਜੀ। ਪਹਿਲੇ ਸੂਏ ਦੀ ਉਹ ਕੱਟੀ ਹੈ ਜੀ, ਅਭਿਮਨਿਊ ਦੀ ਹੈ ਜੀ।
ਠੀਕ। ਅੱਛਾ, ਉਹ ਅਭਿਮਨਿਊ ਬੁੱਲ ਦੀ ਹੈ।
ਹਾਂਜੀ।
ਅੱਛਾ, ਪਹਿਲੇ ਸੂਏ ਤੇਰੇ ਕੋਲ ਘਰੇ ਸੀ ਮੱਝ, ਦੁੱਧ ਕਿੰਨਾ ਦਿੱਤਾ?
ਪਹਿਲੇ ਸੂਏ ਜਮਾ ਆਪਾਂ ਪੀਕ ਲੈਵਲ ਚੌਦਾਂ ਲੀਟਰ ਦੁੱਧ ਚੋਇਆ ਜੀ।
ਚੌਦਾਂ ਲੀਟਰ ਪੀਕ ਲੈਵਲ ਚ ਹੋਇਆ।
ਚੌਦਾਂ।
ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਨੌਵਾਂ ਦਿਨ ਹੋਇਆ ਸੂਈ ਨੂੰ, ਚੌਦਾਂ ਲੀਟਰ ਅਗਲਾ ਭਰਾ ਚਾਰ ਡੰਗ ਡੱਬੇ ਮਾਰ ਕੇ ਲੈ ਜੀ।
ਠੀਕ ਹੈ, ਯਾਨੀ ਨੌਵੇਂ ਦਿਨ ਚੌਦਾਂ ਲੀਟਰ ਤੇ ਤਾਂ ਆ ਗਈ ਹੈ, ਮਤਲਬ ਪਹਿਲੇ ਸੂਏ ਨਾਲ ਤਾਂ ਫਿਰ ਟੱਪ ਜੂਗੀ ਐਤਕੀ ਨਾ,
ਹਾਂਜੀ। ਅਜੇ ਹਾਂਜੀ, ਐਤਕੀ ਸੋਲਾਂ ਤੋਂ ਪਲੱਸ ਹੀ ਚੱਲੂਗੀ, ਸੋਲਾਂ ਮੰਨ ਕੇ ਕੋਈ ਵੀ ਲੈ ਸਕਦਾ ਜੀ।
ਯਾਨੀ ਸੋਲਾਂ ਤੋਂ ਪਲੱਸ ਸੋਲਾਂ ਲੀਟਰ ਦੁੱਧ ਦੇ ਦੂਗੀ।
ਹਾਂ, ਬਸ ਸੋਲਾਂ ਮੰਨ ਕੇ ਲੈ ਜੇ ਅਗਲਾ, ਹਜੇ ਕੋਈ ਕੜ ਨਹੀਂ, ਜੇ ਕੁਛ ਕੋਈ ਵੀ ਚੀਜ਼ ਨਹੀਂ ਪਾਈ ਇਹਨੂੰ ਜੀ। ਜਦੋਂ ਅੰਦਰ ਕੋਈ ਚੀਜ਼ ਆਪਾਂ ਦੇਵਾਂਗੇ ਤਾਂ ਕੜ ਚੱਲ ਪਊ।
ਠੀਕ ਹੈ, ਠੀਕ ਹੈ। ਅੱਛਾ ਬਾਈ, ਬੱਚਾ ਕੱਟੀ ਹੈ ਤੇ ਕਿਹੜੇ ਸਾਨ ਦੀ ਹੈ?
ਇਹ ਅਰਜਨ ਘੁੰਗੜ ਦੀ, ਆਪਣੇ ਕੋਲ ਸਟਰਾ ਵੀ ਪਿਆ ਜੀ, ਭਲਾ ਡਾਕਟਰ ਨਾਲ ਆਪਾਂ ਗੱਲ ਵੀ ਕਰਵਾ ਦਾਂਗੇ।
ਠੀਕ ਹੈ, ਮਾੜਾ ਜਿਹਾ ਨੂੰ ਘੁਮਾਈ ਕੱਟੀ ਨੂੰ। ਅਰਜਨ ਕੁੰਗੜ ਦੀ ਕੱਟੀ ਹੈ ਦੋਸਤੋ, ਲਗਰ ਵਰਗੀ ਕੱਟੀ ਦੇਖ ਸਕਦੇ ਹੋ, ਪਤਲੀ ਬੂਥ ਹੈ ਤੇ ਲੰਬਾਈ ਵੈਸੇ ਵੀ ਮੱਝ ਬੱਚੇ ਚੰਗੇ ਪਾਉਂਦੀ ਆ।
ਇਹ ਅਜੇ ਨਾ ਵੇਲ ਦੇਖ ਲਓ ਜੀ ਇਹਦੀ।
ਅਭਿਮਨੂ ਦੀ ਕੱਟੀ ਵੀ ਬਹੁਤ ਸੋਹਣੀ ਆਈ ਹੈ, ਪਰ ਇਹ ਤੁਸੀਂ ਅਰਜਨ ਕੁੰਗੜ ਦੀ ਕੱਟੀ ਜਿਹੜੀ ਉਹ ਇਸ ਮੱਝ ਦੇ ਨਾਲ ਦੇਖ ਸਕਦੇ ਹੋ। ਨੌਵਾਂ ਦਿਨ ਆ ਦੋਸਤੋ, ਨਾੜੂਆ ਹਜੇ ਹੋਣੀ ਲੱਥਾ ਲੱਗਦਾ ਹੈ ਨਾ।
ਇਹਦਾ ਨਾ ਨਾੜ ਕੇ ਮੱਝ ਨੇ ਉਹ ਕਰਤਾ ਜੀ ਇਹਨੇ, ਮੱਝ ਨੇ ਖਿੱਚਤਾ ਜੀ।
ਅੱਛਾ, ਮੱਝ ਨੇ, ਠੀਕ ਹੈ, ਮੈਂ ਦਿਖਾ ਦਿੰਦਾ ਦੋਸਤੋ ਤੁਹਾਨੂੰ, ਦੱਸਦਾ ਹੋਣਾ ਦੋਸਤੋ।
ਪੱਲਾ ਹੀ ਹੈ ਹਜੇ। ਹਾਂ ਸੀ ਲਾਲ ਆ ਜਮਾਂ ਜੀ।
ਠੀਕ ਹੈ, ਓਕੇ। ਅੱਛਾ ਬਾਈ, ਹੁਣ ਤਾਂ ਮੇਰੇ ਤੋਂ ਥੋੜਾ ਜਿਹਾ ਡਰੀ ਜਾਂਦੀ ਹੈ, ਵੈਸੇ ਕਿਵੇਂ ਸੁਭਾਅ ਦੀ ਇਹ?
ਨਹੀਂ, ਬਹੁਤ ਜ਼ਿਆਦਾ ਸੀਲ ਆ ਬਾਈ, ਤੁਹਾਨੂੰ ਵੀ ਪਤਾ ਵੀ ਆ, ਥੋੜੇ ਮੈਂ ਲੱਤਦਾਰੀਆਂ ਦਾ ਕਰਕੇ ਮੈਂ ਆਪ ਹੀ ਚੋਂਦਾ, ਪੀੜੀ ਡਾ ਕੇ ਚੋਂਦਾ।
ਅੱਛਾ, ਆਪ ਹੀ ਚੋਨੇ ਆ ਤੇ ਪੀੜੀ ਡਾ ਕੇ ਚੋ ਲੈਂਦੇ ਹੋ।
ਹਾਂਜੀ, ਪੀੜੀ।
ਕੀ ਡਿਮਾਂਡ ਰੱਖਦੇ ਹੋ ਜੀ?
ਡਿਮਾਂਡ ਬਾਈ ਆਪਾਂ ਮੰਗਣ ਨੂੰ ਤਾਂ ਹੁਣ ਕੁਛ ਮੰਗੇ ਅੱਗੇ ਆਪਾਂ ਇੱਕ ਸੱਠ ਦੀ ਦੇ ਦਾਂਗੇ।
ਇੱਕ ਸੱਠ ਦੀ।
ਹਾਂਜੀ, ਪਰ ਜੇ ਕੋਈ ਬੰਦਾ ਤੁਹਾਡੀ ਵੀਡੀਓ ਵੇਖ ਕੇ ਕੋਈ ਮਾਨ ਤਾਨ, ਆਪਾਂ ਖੁੱਲਾ ਮਾਨ ਤਾਨ ਕਰ ਦਾਂਗੇ। ਭਲਾ ਤਾਂ ਪੰਜ ਹਜ਼ਾਰ ਅਗਲਾ ਕਿਰਾਇਆ ਸਮਝ ਲੇ ਤੇ ਪੰਜ ਭਲਾ ਅਗਲਾ ਮਾਨ ਤਾਨ ਸਮਝ ਲੈ, ਆਪਾਂ ਇੱਕ ਪਚਵੰਜਾ ਦੀ ਝੋਟੀ ਦੇ ਦਾਂਗੇ ਬਸ।
ਠੀਕ ਹੈ, ਇੱਕ ਪਚਵੰਜਾ ਦੀ ਦੇ ਦੇਣੀ। ਠੀਕ ਠੀਕ ਹੈ, ਓਕੇ।
ਹਾਂਜੀ, ਬਸ ਜਮਾ ਲਾਸਟ ਲੈਣ ਦੇਣੀ ਆ ਜੀ।
ਸੋ ਦੋਸਤੋ, ਆਸੇ-ਪਾਸੇ ਨੂੰ ਜਾਂਦੀ ਦਾ ਹਵਾਨਾ ਫੇਰ ਦੇਖੋ। ਪਹਿਲਣ ਨੇ ਦੁੱਧ ਦਿੱਤਾ ਚੌਦਾਂ ਲੀਟਰ, ਪਰ ਨੌਵੇਂ ਦਿਨ ਦੂਜੇ ਸੂਏ 'ਚ ਚੌਦਾਂ ਤਿਆਰ ਕਰ ਗਈ ਹੈ। ਸੋਲਾਂ ਬਾਈ ਕਹਿੰਦਾ ਵੀ ਆਰਾਮ ਨਾਲ ਦੇ ਦੂਗੀ, ਘੱਟੋ ਘੱਟ ਮੰਨ ਲਓ ਜੇ। ਕੱਟੀ ਇਹਦੇ ਨਾਲ ਹੈ, ਤੋਰ ਕੇ ਤੁਹਾਨੂੰ ਦਿਖਾਉਣੇ ਆ। ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ ਮਿਲ ਜੂਗੀ, ਮੁੱਲ ਇੱਕ ਸੱਠ ਹੈ।
ਨਾਲ ਕੱਟੀ ਨਾ ਤੋਰ ਲਗੇ।
ਸੋ ਦੋਸਤੋ ਮੈਂ ਹਾਂ ਬਾਈ ਕੱਟੀ ਤੋਰ ਲਓ ਨਾਲ, ਕੋਈ ਚੱਕਰ ਨਹੀਂ। ਬਾਈ ਦੇ ਨਾ ਦੋਸਤੋ ਪਿਛਲੇ ਸਾਲ ਵੀਰ ਦੱਸਦਾ ਵੀ ਐਕਸੀਡੈਂਟ ਹੋ ਗਿਆ ਸੀ, ਉਹਦੇ ਕਰਕੇ ਨਾ ਲੱਤ 'ਚ ਪ੍ਰੋਬਲਮ ਆ ਗਈ। ਫਿਰ ਵੀ ਪਸ਼ੂ ਆਪ ਹੀ ਸੰਭਾਲਦਾ ਬਾਈ ਕਹਿੰਦਾ ਵੀ ਉਹ ਕੋਈ ਦਿੱਕਤ ਨਹੀਂ, ਪੀੜੀ ਡਾ ਕੇ ਮੈਂ ਚੋਣਾ ਹੈ ਕਿਉਂਕਿ ਲੱਤ ਦਾ ਥੋੜੀ ਪ੍ਰੋਬਲਮ ਹੈ। ਤਾਂ ਉਵੇਂ ਨਹੀਂ ਕੋਈ ਡਰ ਵਾਲੀ ਗੱਲ ਵੀ ਇਹ ਬਾਹਲਾ ਡਰੂਗੀ ਜਾਂ ਉਵੇਂ, ਓਪਰੇ ਬੰਦੇ ਤੋਂ ਪਸ਼ੂ ਖੈਰ ਘਬਰਾਉਂਦਾ ਜ਼ਰੂਰ ਰਹਿੰਦਾ। ਸੋ ਇਹ ਤੁਸੀਂ ਦੂਜਾ ਸੂਆ ਤਾਜੀ ਸੂਈ ਝੋਟੀ ਦੇਖ ਸਕਦੇ ਹੋ। ਬਾਈ ਅੱਗੋਂ ਲਿਆ ਕੇ ਫੇਰ ਉਧਰ ਨੂੰ ਲੈ ਜਾ, ਮੈਂ ਇੱਥੇ ਖੜੇ ਨਹੀਂ ਦਿਖਾਉਣੀ ਇਹ। ਸੋ ਮੈਂ ਥੋੜਾ ਜ਼ੂਮ ਕਰ ਲੈਣਾ ਤੇ ਤੁਸੀਂ ਇਹਦਾ ਹਵਾਨਾ ਨੋਟ ਕਰ ਲਿਓ। ਇਹ ਰੋਖਾ ਦੋਸਤੋ ਝੋਟੀ ਦਾ, ਇੱਕ ਲੱਖ ਤੇ ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਸੋ ਜਿਹਨੂੰ ਪਸੰਦ ਆਉਂਦੀ ਹੈ, ਚੰਗੇ ਢਾਂਚੇ ਦੀ ਝੋਟੀ ਹੈ। ਬਾਕੀ ਹਵਾਨਾ ਜਿਹੜਾ ਉਹ ਬੜਾ ਸੋਹਣਾ ਇਹਦਾ ਦਿਸਦਾ। ਪਰਾਂ ਨੂੰ ਕਰੀ ਬਾਈ ਸਿੱਧੀ ਜੀ ਮਾੜੀ ਜੀ, ਮੈਂ ਬੈਕ ਸਾਈਡ ਤੋਂ ਹਵਾਨਾ ਦਿਖਾ ਦਿਆਂ। ਹਾਂ ਹਾਂ ਇਹਨੂੰ ਮੋੜ ਲਾ ਭਾਵੇਂ। ਸੋ ਹੁਣ ਹਵਾਨਾ ਦੇਖੋ ਦੋਸਤੋ ਮੱਝ ਦਾ, ਇੱਥੇ ਰੁਕੀ ਰਹਿਣ ਦੇ ਭਾਵੇਂ। ਸੋ ਪੂਰਾ ਜੋਸ਼ ਵਾਲਾ ਹਵਾਨਾ ਤੁਹਾਨੂੰ ਨਜ਼ਰ ਆਉਂਦਾ ਹੋਣਾ। ਪਛਾਣ ਨੂੰ ਵੀ ਚੰਗਾ, ਅੱਗੇ ਨੂੰ ਵੀ ਚੰਗਾ, ਅਗਾੜੀ ਪਛਾੜੀ ਪੂਰੀ ਵਧੀਆ, ਦੁੱਧ ਵਾਲੀ ਮੱਝ ਹੈ ਦੋਸਤੋ। ਬਾਕੀ ਕੀਮਤ ਤੁਸੀਂ ਭਰਨੀ ਹੈ, ਪਸੰਦ ਤੁਹਾਨੂੰ ਚਾਹੀਦੀ ਹੈ। ਤੇ ਇੱਕ ਗੱਲ ਮੇਰੀ ਇਹ ਹਮੇਸ਼ਾ ਕੋਸ਼ਿਸ਼ ਰਹੀ ਹੈ ਵੀ ਚੰਗੀ ਵੱਛੀ ਦੇਖ ਲਈਏ, ਕੋਈ ਚੰਗੀ ਕੱਟੀ ਦੇਖ ਲਈਏ, ਤਾਂ ਫਾਰਮਰ ਨੂੰ ਇਹ ਜ਼ਰੂਰ ਸੁਜੈਸਟ ਕਰੀਦਾ ਵੀ ਇਹਨਾਂ ਬੱਚਿਆਂ ਦੀ ਵੈਲਿਊ ਐਡ ਕਰ ਲਿਆ ਕਰੋ। ਹਾਲਾਂਕਿ ਤੁਸੀਂ ਇਹਦਾ ਸਟਰਕਚਰ ਆਪ ਦੇਖਣਾ, ਪਤਲੀ ਬੂਥ ਬਿਲਕੁਲ, ਲੰਬਾਈ ਚੰਗੀ ਹੈ ਕੱਟੀ ਦੀ ਵੀ। ਤੇ ਇਹ ਦੋਸਤੋ ਮੱਝ ਅੱਜ ਦੀ ਵੀਡੀਓ ਚ ਬਾਈ ਨੇ ਵਿਕਾਊ ਕੀਤੀ ਹੈ। ਲਿਆ ਬਾਈ ਵਾਪਸ। ਸੋ ਕਰਿਓ ਤਸੱਲੀ ਜਿਹੜੇ ਵੀਰ ਨੂੰ ਪਸੰਦ ਆਉਂਦੀ ਹੈ। ਬਾਕੀ ਦੇਖਦੇ ਹਾਂ, ਜੇ ਨਾ ਡਰੀ ਤਾਂ ਹੋ ਸਕਦਾ ਤੁਹਾਨੂੰ ਮੈਂ ਇਹਦਾ ਪਸਮਾ ਤੇ ਧਾਰਾਂ ਵੀ ਮਾਰ ਕੇ ਦਿਖਾ ਦਿਆਂ, ਪਰ ਬਾਈ ਦੀ ਲੱਤ ਦੀ ਪ੍ਰੋਬਲਮ ਉਹਦੇ ਕਰਕੇ ਰਿਸਕ ਨਹੀਂ ਲੈ ਸਕਦੇ। ਯਾਨੀ ਇਹ ਦੇਖਾਂਗੇ ਵੀ ਕਿੰਨਾ ਕੁ ਡਰੂਗੀ ਆਪਣੇ ਤੋਂ ਇਹ। ਸੋ ਦੋਸਤੋ ਬੱਚਾ ਛੱਡ ਲਿਆ ਤੇ ਇਹ ਦੇਖਾਂਗੇ ਪਸਮਾ ਚ ਥਣ ਕਿੱਦਾਂ ਦੇ ਕੱਢਦੀ ਹੈ, ਤੇ ਜਦੋਂ ਤੋਰਾਂਗੇ ਉਦੋਂ ਤੁਹਾਨੂੰ ਹਵਾਨਾ ਫੇਰ ਦਿਸ ਜੂਗਾ, ਕਿਉਂਕਿ ਪਸਮਾ ਕੇ ਵੀ ਤੋਰ ਦੇਣੀ ਹੈ। ਕੱਟੀ ਨਾਲ ਆ ਦੋਸਤੋ, ਤੇ ਦੂਜੀ ਕੱਟੀ ਵੀ ਜ਼ਰੂਰ ਦੇਖ ਲਓ ਇੱਕ ਵਾਰ। ਇਹ ਕੱਟੀ ਇਹਦੇ ਨਾਲ ਜਿਹੜੀ ਤਿਆਰ ਹੋ ਰਹੀ ਹੈ ਕਰਮ ਵਾਲੀ ਦੇ ਨਾਲ, ਪਿਛਲੇ ਸੂਏ ਦੀ ਹੈ। ਮੱਝ ਦਾ ਸਿੰਗ ਵੀ ਸੋਹਣਾ ਦੋਸਤੋ ਤੇ ਫੇਸ ਦੀ ਬਣਾਵਟ ਵੀ ਚੰਗੀ ਹੈ।
ਬਾਕੀ ਜੋ ਪਸਮਾਜ ਥਣ ਹੋਊਗਾ ਉਹ ਤੁਹਾਨੂੰ ਦਿਖਾ ਦੂੰਗਾ। ਪੀੜੀ ਡਾਹ ਕੇ ਬਾਈ ਦੱਸਦਾ ਸੀ ਚੋਂਦਾ ਤੇ ਉਹ ਤੁਹਾਨੂੰ ਮੈਂ ਦੱਸਿਆ ਹੀ ਸੀਗਾ ਵੀ ਕਿਉਂਕਿ ਲੱਤ ਦੀ ਪ੍ਰੋਬਲਮ ਹੋ ਗਈ। ਧਾਰ ਜਿਹੜੀ ਉਹ ਪੋਲੀ ਹੈ ਦੋਸਤੋ, ਤੇ ਇੱਥੋਂ ਤੱਕ ਆਉਂਦੀ ਹੈ ਜਦੋਂ ਬਾਈ ਮੱਝ ਨੂੰ ਧਾਰ ਦਿੰਦਾ। ਹਜੇ ਪਸਮਾ ਕਰੂਗੀ ਝੋਟੀ। ਸੋ ਮਾੜਾ ਆਪਾਂ ਜ਼ੂਮ ਵੀ ਕਰ ਲਾਂਗੇ ਇਹਦੀਆਂ ਧਾਰਾਂ ਦੇਖਣ ਵਾਸਤੇ, ਵੈਸੇ ਤੁਸੀਂ ਦੇਖ ਹੀ ਸਕਦੇ ਹੋ। ਸੋ ਦੋਸਤੋ ਪਸਮਾ ਕੰਪਲੀਟ ਹੈ ਮੱਝ ਦਾ ਤੇ ਧਾਰਾਂ ਬਾਈ ਮਾਰ ਦੂਗਾ। ਪਸਮਾ ਬਹੁਤ ਸੋਹਣਾ ਕਰਦੀ ਹੈ। ਥੋੜਾ ਜਿਹਾ ਮੈਨੂੰ ਇਹ ਲੱਗਦਾ ਵੀ ਕਬਹਿਣੀ ਵਾਲੇ ਪਾਸੇ ਨਾਲੋਂ ਬਹਿਣੀ ਵਾਲੇ ਪਾਸੇ ਦੀ ਜੋੜੀ ਥੋੜੀ ਜਿਹੀ ਜਿਹੜੀ ਉੱਨੀ ਇੱਕੀ ਨੇੜ ਹੁੰਦੀ ਹੈ। ਧਾਰਾਂ ਬਹੁਤ ਸੋਹਣੀਆਂ ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਥੇ। ਅਗਲੇ ਥਣਾਂ ਚੋਂ ਵੀ ਮਾਰਦੇ ਬਾਈ ਧਾਰਾਂ। ਮੈਂ ਮੋਬਾਈਲ ਨੂੰ ਦੋਸਤੋ ਜ਼ੂਮ ਕੀਤਾ ਹੋਇਆ। ਠੀਕ ਹੈ ਬਾਈ, ਓਕੇ ਹੈ। ਪੋਲੀ ਚਵਾਈ ਤਾਂ ਇੰਨੀ ਕੁ ਦੋਸਤੋ, ਕੇਰਾਂ ਬਾਈ ਨੇ ਥਣ ਨੱਪ ਕੇ ਛੱਡਤਾ ਤੇ ਧਾਰ ਹਜੇ ਵੀ ਪਿਛਲੇ ਥਣ ਚੋਂ ਤੁਸੀਂ ਦੇਖੋ ਆਉਂਦੀ ਹੈ, ਮਤਲਬ ਪੋਲੀ ਚਵਾਈ ਦੀ ਹੈ। ਬਾਕੀ ਜਿਹੜਾ ਵੀਰ ਖਰੀਦੂਗਾ ਪਾਸ ਉਹ ਕਰ ਲੂਗਾ ਆਪ। ਤੋਰ ਕੇ ਦਿਖਾਉਣੇ ਆ। ਮੈਂ ਸਾਈਡ ਤੇ ਬੈਠਾ ਰਿਹਾ ਕਿਉਂਕਿ ਮੈਨੂੰ ਸੀ ਵੀ ਬਾਈ ਨੂੰ ਉੱਠਣਾ ਵੀ ਔਖਾ ਹੋ ਜਾਣਾ, ਪੀੜ੍ਹੀ ਲੈ ਕੇ ਬੈਠਦਾ ਵੀਰ, ਪਰ ਮੱਝ ਉਹਨਾਂ ਡਰੀ ਵੀ ਨਹੀਂ ਗੀ। ਉਹ ਇਹਦੇ ਥਣ ਪਸਮਾ 'ਚ ਹੁਣ ਤੁਸੀਂ ਥਣ ਦੇਖ ਲਓ, ਪਹਿਲਾਂ ਬਿਲਕੁਲ ਨਰੋਲ ਖਾਲੀ ਥਣ ਸੀਗੇ, ਹੁਣ ਪਸਮਾ 'ਚ ਬੜਾ ਸੋਹਣਾ ਥਣ ਕੱਢ ਗਈ ਹੈ।
ਦਿਖਾ ਦੂੰ ਵੀਡੀਓ ਕਿ ਨਹੀਂ ਲੱਗਦੀ।
ਸੋ ਬਾਈ ਇੱਥੇ ਕਿੱਲੇ ਤੇ ਬੰਨ ਲਾ ਭਾਵੇਂ ਸਿੱਧੀ ਜੀ ਕਰਕੇ ਬਾਈ, ਜਾਂ ਕੱਟੀ ਮੂਹਰੇ ਲੈ ਜਾ ਇਹਦੇ।
ਕਿੱਲੇ ਤੇ ਬੰਨਣਾ ਇੱਥੇ।
ਸੋ ਦੇਖੋ ਤੁਸੀਂ ਇਸ ਮੱਝ ਨੂੰ। ਸੋ ਦੋਸਤੋ ਥੋੜਾ ਦੇਖਦੇ ਆ ਬਾਈ, ਪਰਾਂ ਲੈ ਜੀ ਬੱਚਾ ਇਹਦੇ ਮੂਹਰੇ, ਪਰਲੇ ਪਾਸੇ ਲੈ ਜਾ, ਉਧਰੋਂ ਹੱਕ ਦੇ ਵੀਰੇ ਨੂੰ। ਉਹ ਵੇਖਦੇ ਆ ਦੋਸਤੋ ਕਿੱਦਾਂ ਦਾ ਪਸਮਾ ਇਹਨੇ ਕੀਤਾ। ਬਾਕੀ ਥਣਾਂ ਤੇ ਵੀ ਥੋੜੀ ਥੋੜੀ ਭਲੂਣ ਹੈਗੀ ਆ ਹਜੇ, ਧੁੰਨੀ ਤੇ ਵੀ ਭਲੂਣ ਆ ਤੇ ਹਵਾਨੇ ਤੇ ਵੀ ਥੋੜੀ ਥੋੜੀ ਭਲੂਣ ਦਿਸਦੀ ਹੈ। ਹਵਾਨਾ ਬੜਾ ਚੰਗਾ ਮੱਝ ਦਾ, ਸੋਹਣਾ ਹਵਾਨਾ ਦਿਸਦਾ। ਇਧਰੋਂ ਹੱਕਣਾ ਪਊ ਬਾਈ, ਹੱਕ ਦਿਓ, ਗੇੜਾ ਲੈ ਆਊਗੀ ਕੋਈ ਨਹੀਂ। ਸੋ ਹੁਣ ਤੁਸੀਂ ਆਸੇ-ਪਾਸੇ ਨੂੰ ਜਾਂਦੀ ਦਾ ਹਵਾਨਾ ਦੇਖੋ, ਖੜੀ ਰਹਿਣ ਦੇ ਉੱਥੇ ਬਸ ਕੋਈ ਨਹੀਂ। ਸੋ ਇਹ ਰੁੱਖ ਹੈ ਦੋਸਤੋ ਹਵਾਨੇ ਦਾ, ਥਣ ਇੱਕੋ ਜਿਹੇ ਆ, ਬਾਕੀ ਦੁੱਧ ਬਾਈ ਕਹਿੰਦਾ ਬਿਲਕੁਲ ਹਰੇਕ ਪਾਸੇ ਤੋਂ ਬਰਾਬਰ ਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਇੱਕ ਚੰਗੇ ਦੁੱਧ ਵਾਲੀ ਝੋਟੀ ਫੋਰ ਸੇਲ ਸੀ, ਜਿਹਨੂੰ ਜਚੇ ਉਹ ਵੀਰ ਕਾਲ ਕਰਕੇ ਖਰੀਦ ਲੂਗਾ ਤੇ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ।